Good morning guys, ਸਤਿ ਸ਼੍ਰੀ ਅਕਾਲ। ਕਿਵੇਂ ਤੁਸੀਂ ਸਾਰੇ? I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਆਪਾਂ ਵੀ ਵਧੀਆ ਆ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆ ਤਾਂ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਜਿਹਦਾ ਨਾਮ ਹੈ ਦੀ sandhu Family vlog, ਤੇ ਜੁੜੇ ਰਹੋ ਤੁਸੀਂ ਅੱਜ ਦੇ ਸਾਡੇ ਵਲੌਗ ਦੇ ਨਾਲ। ਅੱਜ ਜਿਹੜਾ ਹੈਗਾ ਦਿਨ ਦੀ ਸ਼ੁਰੂਆਤ ਹੋ ਗਈ ਆ ਤੇ ਅੱਜ ਥੋੜਾ ਮੌਸਮ ਠੀਕ ਆ, ਨਹੀਂ ਤਾਂ ਬਾਰਿਸ਼ ਹੁੰਦਿਆਂ ਨੂੰ 2-3 ਦਿਨ ਹੋ ਗਏ ਸੀ ਲਗਾਤਾਰ, ਤੇ ਅੱਜ ਥੋੜਾ ਠੀਕ ਆ ਮੌਸਮ। ਵੈਸੇ ਧੁੱਪ ਤਾਂ ਹੈ ਨੀ ਗੀ, ਵੈਸੇ ਬਾਰਿਸ਼ ਨਹੀਂ ਹੋ ਰਹੀ। ਤੇ ਜੇ ਅੱਜ ਜਿਹੜੇ ਆਪਾਂ ਘਰ ਦੇ ਛੋਟੇ-ਮੋਟੇ ਕੰਮ ਜਿਹੜੇ ਖਰਾਬ ਹੋਏ ਆ, ਉਹ ਆਪਾਂ ਸੈੱਟ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਕੁਝ ਚੀਜ਼ਾਂ ਇਹੋ ਜਿਹੀਆਂ ਜਿਹੜੀਆਂ ਖਰਾਬ ਹੋਈਆਂ ਪਈਆਂ, ਉਧਰ ਧਿਆਨ ਨਹੀਂ ਹੋਇਆ। ਤੇ ਮੈਨੂੰ ਲੱਗਦਾ ਅੱਜ ਖੇਤ ਦਾ ਕੰਮ ਸੰਧੂ ਸਾਹਿਬ ਨੂੰ ਹੈ ਨਹੀਂ, ਤੇ ਅੱਜ ਉਹ ਘਰ ਦੇ ਨਿੱਕੇ ਮੋਟੇ ਜਿਹੜੇ ਇਦਾਂ ਦੇ ਕੰਮ ਆ ਉਹ ਕਰਨਗੇ। ਗਾਇਜ਼, ਆਪਾਂ ਮਾਰਨਿੰਗ ਟਾਈਮ ਜਿਹੜਾ ਮੇਥੀ ਦਾਣੇ ਦਾ ਪਾਣੀ ਪੀਂਦੇ ਆ, ਇਹਦੇ ਵਿੱਚ ਮੈਂ ਇੱਕ ਚਮਚ ਪੂਰਾ ਗਲਾਸ ਪਾਣੀ ਦਾ ਭਰ ਕੇ ਇੱਕ ਚਮਚ ਜਿਹੜਾ ਪਾ ਕੇ ਇਹਨੂੰ ਰਾਤ ਭਰ ਭਿਉਂ ਕੇ ਰੱਖ ਦਿੰਦੀ। ਸਵੇਰ ਮਾਰਨਿੰਗ ਟਾਈਮ ਖਾਲੀ ਪੇਟ ਆਪਾਂ ਇਹਨੂੰ ਉੱਠ ਕੇ ਛਾਣ ਕੇ ਚਾਹ ਪੋਣੀ 'ਚ ਤੇ ਜਿਹੜਾ ਇਹਦਾ ਪਾਣੀ ਹੁੰਦਾ ਉਹ ਆਪਾਂ ਪੀ ਲੈਂਦੇ ਆ। ਇਹ ਆਪਣੇ ਸਰੀਰ ਲਈ ਬਹੁਤ ਵਧੀਆ। ਤੇ ਤੁਸੀਂ ਚਾਹ ਨਾ ਪੀਆ ਕਰੋ, ਕਿਉਂਕਿ ਚਾਹ ਬਹੁਤ ਬਿਮਾਰੀਆਂ ਪੈਦਾ ਕਰਦੀ ਹੈ। ਖਾਲੀ ਪੇਟ ਐਦਾਂ ਦੀਆਂ ਚੀਜ਼ਾਂ ਪੀਓ। ਇਹ ਤੁਸੀਂ YouTube ਤੇ ਕੱਢ ਕੇ ਦੇਖੋ ਵੀ ਕਿੰਨਾ ਲਾਹੇਵੰਦ ਆ। ਇਹ ਆਪਾਂ ਨੂੰ ਜ਼ਰੂਰ ਪੀਣਾ ਚਾਹੀਦਾ। 2 ਮਹੀਨੇ ਹੋ ਗਏ ਮੈਨੂੰ ਪੀਂਦੀ ਨੂੰ ਤੇ ਮੇਰੀ ਬਾਡੀ ਬਹੁਤ ਐਕਟਿਵ ਅੱਗੇ ਨਾਲੋਂ। ਤੇ ਵੈਸੇ ਵੀ ਆਪਾਂ ਆਲਸੀ ਜੇ ਬਣੇ ਰਹਿੰਦੇ ਆ, ਉਦਾਂ ਵੀ ਨਹੀਂ ਹੁੰਦਾ। ਹੇਅਰ ਫਾਲ ਲਈ ਚੰਗਾ ਤੇ ਹਾਰਮੋਨਸ ਪ੍ਰੋਬਲਮ ਲਈ ਚੰਗਾ। ਤੁਸੀਂ ਖਾਲੀ ਪੇਟ ਚਾਹ ਨਾ ਪੀਆ ਕਰੋ, ਐਦਾਂ ਦੀਆਂ ਚੀਜ਼ਾਂ ਯੂਜ਼ ਕਰੋ ਜਾਂ ਕੋਸਾ ਪਾਣੀ ਪੀਆ ਕਰੋ, ਉਹਦੇ ਵਿੱਚ ਨਿੰਬੂ ਪਾ ਲਓ, ਉਹ ਪੀਆ ਕਰੋ ਤੇ ਚਾਹ ਜਿਹੜੀ ਉਹ ਕਰ ਦਿਓ ਬੰਦ। ਆਪਾਂ ਤਾਂ ਕਰਤੀ ਬੰਦ ਤੇ ਆਪਾਂ ਅੱਗੇ ਨਾਲੋਂ ਬਹੁਤ ਸੈੱਟ ਆ। ਤੁਹਾਨੂੰ ਮੈਂ ਤਾਂ ਦੱਸਣ ਲੱਗੀ ਆ ਕਿਉਂਕਿ ਮੈਂ ਤੁਹਾਡੇ ਨਾਲ ਜੁੜੀ ਆ, ਘਰ ਦੀ ਹਰ ਇੱਕ ਗੱਲ ਤੁਹਾਨੂੰ ਦੱਸਦੀ ਆ। ਇਸ ਲਈ ਇਹ ਮੈਂ ਜਿਹੜੀ ਟਿਪਸ ਇਹ ਦੱਸਣਾ ਭੁੱਲ ਗਈ ਸੀ, ਤਾਂ ਤੁਹਾਨੂੰ ਦੱਸਣ ਲੱਗੀ ਆ ਵੀ ਮੈਂ ਮਾਰਨਿੰਗ ਟਾਈਮ ਇਹ ਚੀਜ਼ ਯੂਜ਼ ਕਰਦੀ ਆ ਤੇ ਮੇਰਾ ਸਰੀਰ, ਬਾਡੀ ਅੱਗੇ ਨਾਲੋਂ ਬਹੁਤ ਜ਼ਿਆਦਾ ਫਿੱਟ ਹੈ, ਤੇ ਤੁਸੀਂ ਵੀ ਯੂਜ਼ ਕਰਕੇ ਦੇਖੋ। ਇੱਧਰ ਅਰਮਾਨ ਨੇ ਰੱਸੀ ਟੱਪਣੀ ਸ਼ੁਰੂ ਕਰਤੀ ਏ। ਡੇਲੀ ਰੱਸੀ ਟੱਪਦਾ, ਥੋੜੀ ਬਹੁਤੀ ਕਸਰਤ ਕਰਦਾ, ਕਿਉਂਕਿ ਇਹਦੇ ਲਈ ਵੀ ਕਸਰਤ ਜ਼ਰੂਰੀ ਆ। ਕਾਫੀ ਦਿਨ ਹੋ ਗਏ ਸੀਗੇ ਇਹਨੂੰ ਕਸਰਤ ਕਰਦੇ ਨੂੰ ਤੇ ਵਿਚਾਰਾ ਰੱਸੀ ਟੱਪਦਾ। 50 ਤੋਂ ਲੈ ਕੇ 60 ਵਾਰ ਵੀ ਟੱਪ ਲੈਂਦਾ, 70 ਵਾਰ ਵੀ ਟੱਪ ਲੈਂਦਾ, ਕਈ ਵਾਰੀ ਜ਼ਿਆਦਾ ਵਾਰ ਵੀ ਟੱਪ ਲੈਂਦਾ। ਰੱਸੀ ਟੱਪਣੀ ਵੀ ਸਹੀ ਆ, ਮਾਰਨਿੰਗ ਟਾਈਮ ਰੱਸੀ ਟੱਪਣੀ ਜਿਹੜੀ। ਚਲੋ ਚਲੋ ਚਲੋ, ਵੈਰੀ ਗੁੱਡ। ਪੈਰ ਵੀ ਚੱਕ ਤਾਂ, ਪੈਰ ਕਿੱਥੇ ਚੱਕੇ ਆ? ਦੁਬਾਰਾ ਝੂਟ, ਫੇਰ ਝੂਟ। ਮੰਜਾ ਪਰੇ ਕਰ ਦੇ। ਐਂ ਕਿਵੇਂ ਝੂਟੇਗਾ? ਲੈ।
ਇਹਨੂੰ ਨਾ ਆ ਝੂਟਾਂ ਤੋਂ ਅਲਰਜੀ ਬਹੁਤ ਆ। ਚੱਕ, ਕਸਰਤ ਕਰਕੇ ਹੋ ਗਿਆ ਟੇਢਾ। ਕਿੰਨੀ ਕਸਰਤ ਕਰ ਲਈ ਅੱਜ?
ਬਹੁਤ ਕਰ ਲਈ।
ਹੈਂ?
ਬਹੁਤ ਕਰ ਲਈ।
ਬਹੁਤ ਕਰ ਲਈ?
ਬਹੁਤ।
ਮੈਨੂੰ ਤਾਂ ਲੱਗਦਾ ਨਹੀਂ ਤੂੰ ਬਹੁਤ ਕਸਰਤ ਕਰ ਲਈ।
ਨਾ ਬੀਬੀ।
ਗਾਇਸ, ਕੂਲਰ ਦੇ ਵਿੱਚੋਂ ਆਪਾਂ ਪਾਣੀ ਕੱਢਦੇ ਹਾਂ ਬਾਹਰ। ਪਹਿਲਾਂ ਤਾਂ ਇਹਦੇ ਵਿੱਚ ਪਾਣੀ ਕਾਫੀ ਸੀ, ਫਿਰ ਮੀਂਹ ਦਾ ਜਿਹੜਾ ਪਾਣੀ ਉਹ ਵੀ ਭਰ ਗਿਆ ਸੀ, ਉਹਦੇ ਨਾਲ ਫੁੱਲ ਭਰ ਗਿਆ ਸੀ। ਹੁਣ ਵੈਸੇ ਪਾਣੀ ਦੀ ਜ਼ਰੂਰਤ ਤਾਂ ਹੈ ਨਹੀਂ ਕੂਲਰ ਦੇ ਵਿੱਚ, ਤੇ ਤਾਂ ਕਰਕੇ ਫਿਰ ਮੈਂ ਪੈਪ ਲਾ ਕੇ ਤੇ ਇਹਨੂੰ ਆਪਾਂ ਲੱਗੇ ਹਾਂ ਕੱਢਣ ਪਾਣੀ ਨੂੰ। ਸਾਰਾ ਪਾਣੀ ਨਿਕਲ ਜੂਗਾ, ਫਿਰ ਆਪਾਂ ਕੂਲਰ ਨੂੰ ਸਾਫ਼ ਸੂਫ ਕਰਕੇ ਤੇ ਸਾਂਭ ਦੇਣਾ ਕੂਲਰ। ਸਾਫ਼ ਸੂਫ ਕਰਕੇ ਆਪਾਂ ਸਾਂਭ ਦੇਣਾ ਕੂਲਰ, ਕਿਉਂਕਿ ਹੁਣ ਕੂਲਰ ਦੀ ਜ਼ਰੂਰਤ ਤਾਂ ਹੈ ਨਹੀਂ ਗੀ। ਕੂਲਰ ਆਪਾਂ ਧੋ ਕੇ ਤੇ ਇੱਥੇ ਧੁੱਪੇ ਰੱਖਤਾ ਸੀ, ਥੋੜ੍ਹੀ ਜਿਹੀ ਧੁੱਪ ਨਿਕਲੀ ਸੀ, ਹੋ ਸਕਦਾ ਹੋਰ ਨਿਕਲੇ ਤੇ ਚੰਗੀ ਤਰ੍ਹਾਂ ਸਾਫ਼ ਹੋ ਜਾਊਗਾ। ਫਿਰ ਅਰਮਾਨ ਦੇ ਡੈਡੀ ਕਹਿੰਦੇ ਸੀ ਰੇਗ ਮਾਰ ਮਾਰ ਕੇ ਆਪਾਂ ਚੰਗੀ ਤਰ੍ਹਾਂ ਰੰਗ ਰੁੰਗ ਕਰ ਦਾਂਗੇ। ਦੇਖਦੇ ਹਾਂ ਜੇ ਹੁਣ ਰੰਗ ਹੋ ਗਿਆ ਠੀਕ ਹੈ, ਨਹੀਂ ਜਦੋਂ ਆਪਾਂ ਅਗਲੀ ਗਰਮੀ 'ਚ ਚਲਾਉਣਾ ਹੋਇਆ ਉਦੋਂ ਕਰ ਦਾਂਗੇ। ਤੇ ਜਾਲੀਆਂ ਵੀ ਇੱਥੇ ਮੈਂ ਧੋ ਕੇ ਬਾਹਰ ਰੱਖਤੀਆਂ ਸੀ, ਸੁੱਕ ਗਈਆਂ ਜਦੋਂ ਚੰਗੀ ਤਰ੍ਹਾਂ ਆਪਾਂ ਇਹਨੂੰ ਲਾ ਕੇ ਤੇ ਅੰਦਰ ਰੱਖ ਦਾਂਗੇ। ਤੇ ਹੁਣ ਵਾਰੀ ਉਦੋਂ ਬਾਅਦ ਆ ਗਈ ਆਪਣੀ ਮਸ਼ੀਨ ਦੀ। ਕੱਪੜੇ ਧੋਣ ਵਾਲੀ ਮਸ਼ੀਨ ਕਾਫੀ ਦਿਨਾਂ ਤੋਂ ਮੇਰੀ ਖਰਾਬ ਸੀ ਤੇ ਅੱਜ ਇਹਦੀ ਕੱਢ ਲਈ ਮੋਟਰ, ਘਰੇ ਹੀ ਮੋਟਰ ਕੱਢ ਲਈ। ਤੇ ਹੁਣ ਪਤਾ ਨਹੀਂ ਕਿਵੇਂ ਪਤਾ ਲੱਗੂ ਚੈੱਕ।
ਹੁਣ ਮਿਸਤਰੀ ਆਪਾਂ ਤਾਂ ਖੋਲ ਕੇ ਇੰਨਾ ਵੀ ਨਵੀਂ ਮਿਲ ਗਈ ਤਾਂ ਆਪਾਂ ਲਿਆ ਕੇ ਲਾ ਦਿਆਂਗੇ, ਜੇ ਖਰਾਬ ਹੋਈ ਕਰੂ ਤਾਂ ਮਿਸਤਰੀ ਤੋਂ ਚੈੱਕ ਕਰਵਾ ਲਾਂਗੇ ਸ਼ਹਿਰੋਂ। ਫਿਰ ਤਾਂ ਆਪਾਂ ਆਪ ਹੀ ਕਰ ਲੈਣੇ ਨੇ, ਤੈਨੂੰ ਪਤਾ ਐਡੇ ਤਾਂ ਮਿਸਤਰੀ ਨਹੀਂ।
ਕੱਪੜੇ ਧੋਣ ਦਾ ਬਹੁਤ ਔਖਾ ਕੰਮ ਹੋਇਆ ਪਿਆ ਇਹਦੇ ਬਿਨਾਂ, ਮਸ਼ੀਨ ਬਿਨਾਂ। ਤੇ ਜਲਦੀ ਜਲਦੀ ਠੀਕ ਕਰਾਓ ਤੇ ਮੈਂ
ਬਸ ਤੂੰ ਹੁਣ ਚੰਗਾ ਤੇਰੀਆਂ ਬਾਹਾਂ ਦੀ ਵਾਹਵਾ ਕਸਰਤ ਹੁੰਦੀ ਸੀ, ਹੁਣ ਨਾ ਠੀਕ ਕਰਾਉਂਦੇ ਤਾਂ ਵਧੀਆ ਸੀ ਮੇਰੇ ਹਿਸਾਬ ਨਾਲ। ਪਰ ਟਾਈਮ ਤੇਰੇ ਕੋਲ ਹੁਣ ਘੱਟ ਹੈ, ਕਿਉਂਕਿ ਹੁਣ ਤੂੰ ਵਲੌਗ ਵੀ ਸ਼ੂਟ ਕਰਨ ਲੱਗ ਪਈ, ਫਿਰ ਇਹਦੀ ਐਡਿਟ ਕਰਨੀ ਹੁੰਦੀ ਹੈ, 2 ਘੰਟੇ ਤੇਰੇ ਸਾਰਾ ਜਿਹੜੀ ਤੇਰੀ ਫੋਨ ਤੇ ਹੀ ਲੰਘਦੀ ਹੁਣ। ਠੀਕ ਹੈ, ਤੇ ਲਾਈਕ ਸ਼ੇਅਰ ਫਿਰ ਵੀ ਘੱਟ ਆ ਰਹੇ, ਬਹੁਤ ਮਾੜੀ ਗੱਲ।
ਐਂ ਆ ਫਿਰ। ਕੋਈ ਗੱਲ ਨਹੀਂ, ਹਿੰਮਤ ਥੋੜੀ ਹਾਰੀ ਦੀ ਹੁੰਦੀ ਹੈ।
ਸਹੀ ਗੱਲ ਹੈ, ਹਿੰਮਤ ਜਾਰੀ ਰੱਖੋ।
ਹਾਰ ਕੇ ਆਗੇ ਜੀਤ ਹੈ, ਕਦੀ ਹਿੰਮਤ ਬੰਦੇ ਨੂੰ ਛੱਡਣੀ ਨਹੀਂ ਚਾਹੀਦੀ, ਹੈ ਨਾ?
ਬਿਲਕੁਲ ਬਿਲਕੁਲ, ਹਾਂ।
ਚੱਲ ਫਿਰ ਇਹਨੂੰ ਨਾ ਜਾ ਕੇ ਚੈੱਕ ਚੁੱਕ ਕਰਾ ਲਿਆਓ, ਜੇ ਤਾਂ ਸੜੀ ਹੋਈ ਫਿਰ ਤਾਂ ਇਹਨੂੰ ਨਵੀਂ ਲਿਆਉਣੀ ਪੈਣੀ ਕਿ ਇਹੀ ਬੰਨ ਦੇਣਗੇ?
ਨਹੀਂ, ਹੋਰ ਦੇ ਦਿੰਦੇ ਹੁੰਦੇ, ਚੈੱਕ ਕਰਾਵਾਂਗੇ ਕਮਾਂਗੇ।
ਠੀਕ ਆ। ਅਰਮਾਨ, ਇਹ ਕਿਹੜਾ ਤਰੀਕਾ ਕਲਾਸ ਲਾਉਣ ਦਾ? ਬੇਟਾ ਗਲਤ ਤਰੀਕਾ, ਚਲੋ ਉੱਠੋ, ਪਿੱਛੇ ਢੋ ਲਾਓ, ਢੋ ਲਾਓ ਪਿੱਛੇ, ਸਰਾਣੇ ਦਾ ਢੋ ਲਾਓ ਪਿੱਛੇ। ਹਾਂ, ਢੋ ਲਾ ਕੇ ਪਿੱਛੇ ਚੰਗੀ ਤਰ੍ਹਾਂ ਬੈਠ ਕੇ ਕਲਾਸ ਜੁਆਇਨ ਕਰਿਆ ਕਰ।
ਫੋਨ ਨੂੰ ਨਾ ਸਾਈਡ ਤੇ ਰੱਖ ਕੇ ਤੇ ਫੇਰ ਕਲਾਸ ਜੁਆਇਨ ਕਰੀਦੀ ਹੁੰਦੀ ਹੈ, ਸਾਹਮਣੇ ਰੱਖ ਕੇ ਕਿਸੇ ਚੀਜ਼ ਤੇ, ਠੀਕ ਹੈ?
ਓਕੇ।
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 ਹਾਂ, ਸਹੀ ਢੰਗ ਨਾਲ ਕਲਾਸ ਲਾਇਆ ਕਰ। ਗਾਈਜ਼, ਇਹਨਾਂ ਦੀਆਂ ਕਲਾਸਾਂ ਜਿਹੜੀਆਂ ਆਨਲਾਈਨ ਸ਼ੁਰੂ ਹੋ ਗਈਆਂ, ਛੁੱਟੀਆਂ ਕਰਤੀਆਂ ਸੀ ਨਾ ਸਰਕਾਰ ਨੇ, ਤਾਂ ਕਰਕੇ ਫਿਰ ਇਹਨਾਂ ਦੀਆਂ ਜਿਹੜੀਆਂ ਕਲਾਸਾਂ ਹੈਗੀਆਂ ਆਨਲਾਈਨ ਲੱਗਣ ਲੱਗ ਗਈਆਂ। ਨੈਕਸਟ ਕਲਾਸ ਕਦੋਂ ਆਉਣੀ ਆ?
ਉਹ ਆਉਣੀ ਆ 10, 10:20 ਤੇ।
ਅੱਛਾ, ਠੀਕ ਆ, ਚੱਲ ਚੰਗੀ ਤਰ੍ਹਾਂ ਲਾਈ, ਠੀਕ ਹੈ ਕਲਾਸ।
ਠੀਕ।
ਆਪਣਾ ਰੂਮ ਵਾਲਾ ਜਿਹੜਾ ਪੱਖਾ ਉਹ ਹੋ ਗਿਆ ਸੀ ਖਰਾਬ ਕਾਫੀ ਦਿਨਾਂ ਤੋਂ, ਕਿਉਂਕਿ ਏਸੀ ਚੱਲਦਾ ਸੀ, ਏਸੀ ਦੀ ਹਵਾ ਵੀ ਵੈਸੇ ਆਉਂਦੀ ਸੀ ਪਰ ਪੱਖਾ ਨਹੀਂ ਸੀ ਚੱਲਦਾ, ਤਾਂ ਕਰਕੇ ਉਹ ਗੱਲ ਨਹੀਂ ਸੀ ਬਣਦੀ, ਹਨਾ। ਤੇ ਅੱਜ ਲੱਗੇ ਆ ਇਹ ਪੱਖੇ ਨੂੰ ਖੋਲ੍ਹਣ, ਇਹ ਪੱਖਾ ਜਿਹੜਾ ਠੀਕ ਕਰਵਾ ਕੇ ਲੈ ਕੇ ਆਉਣਾ। ਓਨਾ ਟਾਈਮ ਕੀ ਕਰਨਾ, ਓਨਾ ਟਾਈਮ ਆਪਣੇ ਇੱਧਰ ਬਾਹਰ ਪੱਖਾ ਲੱਗਿਆ ਹੋਇਆ ਜਿਹੜਾ ਇਹ ਲਾਹ ਕੇ ਇਹ ਲਾਉਣ ਲੱਗੇ ਆ ਅੰਦਰ ਇੱਥੇ, ਤੇ ਇਸ ਪੱਖੇ ਨੂੰ ਕਰਵਾਉਣ ਜਾਣਗੇ ਠੀਕ, ਨਾਲੇ ਮਸ਼ੀਨ ਜਿਹੜੀ ਕੱਪੜਿਆਂ ਵਾਲੀ ਆ ਉਹਨੂੰ ਠੀਕ ਕਰਵਾਉਣਾ, ਤੇ ਸਾਰੀਆਂ ਮੋਟਰਾਂ ਹੀ ਖਰਾਬ ਹੋਈਆਂ ਪਈਆਂ। ਕੋਈ ਕੋਈ ਟਾਈਮ ਹੀ ਇਹੋ ਜਿਹਾ ਹੁੰਦਾ ਹਨਾ, ਕੋਈ ਕੋਈ ਟਾਈਮ ਹੀ ਇਹੋ ਜਿਹਾ ਹੁੰਦਾ ਕਿ ਮਤਲਬ ਕਿ ਹੁਣ ਦੇਖੋ ਪੱਖਾ ਵੀ ਖਰਾਬ ਹੋ ਗਿਆ, ਮਸ਼ੀਨ ਵੀ ਖਰਾਬ ਹੋ ਗਈ, ਤੇ ਬਾਕੀ ਤੁਹਾਨੂੰ ਦਿਖਾਉਣੇ ਆ ਵੀ ਅੱਜ ਕੀ ਕੀ ਖਰਾਬ ਆ ਤੇ ਕੀ ਕੀ ਠੀਕ ਕਰਨਾ।
ਹਾਂ। ਤੌਲੀਆ ਦੇ ਆ।
ਮੰਮੀ ਹੋਣੀ ਫੜਨ ਲੱਗਿਆ ਪੱਖਾ, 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 ਪੱਖਾ।
ਗਰਮ ਬੜਾ ਹੋਇਆ ਪਿਆ, ਕਿੱਥੇ ਰੱਖਾਂ?
ਬਸ ਸਾਫ ਕਰਕੇ ਇਹਨੂੰ ਟੰਗ ਦਿੰਦੇ ਨਾਲ ਦੀ ਨਾਲ।
ਪੱਖਾ ਸਾਫ਼ ਕਰਨ ਵਾਲਾ ਗੰਦਾ ਹੀ ਬਹੁਤ ਆ।
ਯੂ ਆ ਗਿਆ।
ਪੱਖਾ ਲਾ ਲਿਆ ਆਪਾਂ ਬਾਹਰੋਂ ਲਾਹ ਕੇ, ਹੁਣ ਬਸ ਸੁੱਚ ਛੱਡਦੇ ਆ ਤੇ ਵਿਹੜੇ 'ਚ ਲਾ ਕੇ ਇਹ ਤਾਂ ਚੱਲ ਹੀ ਪੈਣਾ ਵੈਸੇ, ਖਰਾਬ ਜਿਹੜਾ ਉਹ ਆਪਾਂ ਲਾਤਾ।
ਖਰਾਬ ਹੋ ਪਿਆ।
ਹੁਣ ਇਹਦੀ ਜਿਹੜੀ ਪੈਨ ਹੈ, ਮੈਂ ਬਰੀਕ ਜਿਹੀ ਪੈਨ ਕੱਢੀ ਸੀ ਤੇ ਪਿੱਛੇ ਡਿੱਗ ਪਈ।
ਪੈਨ।
ਕੀ?
ਮਾਜ਼ਾ ਦੀ ਬੋਤਲ।
ਕਿਹੜੀ ਮਾਝਾ ਵਾਲੀ ਬੋਤਲ?
ਜਿਹੜੀ ਬਰਥਡੇ ਤੇ ਕੀਤੀ ਸੀ ਆਪਾਂ।
ਉਹ ਤਾਂ ਮੈਂ ਸੁੱਟਤੀ ਸੀ। ਕੀ ਕਰਨੀ ਤੂੰ?
ਕਿੱਥੇ ਸੁੱਟਤੀ ਸੀ?
ਕਰਨੀ ਕੀ ਹੈ ਤੂੰ?
ਚਾਹੀਦੀ ਆ।
ਹੈ ਨੀ ਗੀ।
ਕਿੱਥੇ ਸੁੱਟਦੀ ਸੀ ਫਿਰ ਵੀ?
ਮੈਂ ਡਸਟਬਿਨ 'ਚ, ਡਸਟਬਿਨ ਖਾਲੀ ਹੋ ਗਿਆ ਹੁਣ। ਬਾਹਰਲਾ ਪੱਖਾ ਖੋਲੀ ਜਾਂਦੇ ਆ ਹੁਣ, ਇਹ ਫਿਰ ਆਪਾਂ ਲਾਵਾਂਗੇ ਅੰਦਰ। ਚਲੋ, ਪੱਖੇ ਦੀ ਮੋਟਰ ਵੀ ਜਿਹੜੀ ਆ ਉਹ ਵੀ ਸੜ ਗਈ ਤੇ ਆਪਣੀ ਮਸ਼ੀਨ ਦੀ ਮੋਟਰ ਵੀ ਸੜ ਗਈ, ਤੇ ਹੁਣ ਚੱਲੇ ਆ ਇਹ ਕੋਟਕਪੂਰਾ ਸ਼ਹਿਰ ਤੇ ਉੱਥੋਂ ਜਾ ਕੇ ਠੀਕ ਕਰਵਾ ਕੇ ਲੈ ਕੇ ਆਉਣਗੇ।
ਝੋਲਾ,
ਤੇ ਨਾਲੇ ਨਾਲੇ ਥੋੜਾ ਬਹੁਤਾ ਆਪਣਾ ਰਾਸ਼ਨ ਪਾਣੀ ਹੈ ਜਿਹੜਾ ਘਰ ਦਾ ਉਹ ਖਤਮ ਹੋਇਆ ਪਿਆ, ਉਹ ਲੈ ਕੇ ਆਉਣਗੇ।
ਉਹ ਛੋਟਾ ਝੋਲਾ ਵੀ ਖਾਲੀ ਕਰਕੇ
ਤੇ ਅੱਜ ਮੈਨੂੰ ਬਹੁਤ ਖੁਸ਼ੀ ਆ ਵੀ ਮੇਰੀ ਮੋਟਰ ਠੀਕ ਹੋ ਜਾਊਗੀ ਮਸ਼ੀਨ ਵਾਲੀ, ਤੇ ਮੈਂ ਮਸ਼ੀਨ 'ਚ ਕੱਪੜੇ ਧੋਇਆ ਕਰੂੰਗੀ। ਮੈਂ ਥੱਕ ਗਈ ਹਾਂ ਹੱਥਾਂ ਨਾਲ ਕੱਪੜੇ ਧੋ ਧੋ ਕੇ।
ਮੈਨੂੰ ਥੋੜਾ ਝੋਲਾ ਖਾਲੀ ਕਰ ਦੇ, ਜਾਣਾ ਫਿਰ ਮੈਂ ਛੇਤੀ।
ਨੀਚੇ ਇੱਕ ਹੋਰ ਪਿਆ ਨਵਾਂ, ਉਹ ਲੈ ਜਾਓ। ਨਵਾਂ ਪਿਆ ਇੱਥੇ ਇੱਕ ਨੀਚੇ ਹੋਰ।
ਕਰਨੀ ਨਵਾਂ ਪੈਕਟ ਤੈਨੂੰ ਦੱਸਿਆ।
ਹੈਗਾ, ਦੋ ਤਿੰਨ ਬਣਾਏ ਆ ਮੈਂ।
ਦਿਖਾ ਫਿਰ ਕਿੱਥੇ।
ਬਸ ਫਿਰ ਗਾਇਬ ਹੋ ਗਏ। ਗਾਈਜ਼, ਆ ਮੈਂ ਆਪ ਝੋਲੇ ਬਣਾਏ ਸੀ ਮਸ਼ੀਨ ਦੇ ਉੱਪਰ, ਦੇਖੋ ਸੋਹਣੇ ਬਣੇ ਨਾ, ਹੈਨਾ? ਹੈ ਅਰਮਾਨ, ਸੋਹਣੇ ਬਣੇ ਆ? ਨਹੀਂ ਤੇ ਤੈਨੂੰ ਇੰਨਾ ਮੁੜਕਾ ਕਿਵੇਂ ਆਇਆ ਪਿਆ?
ਮੈਂ ਜਿਹੜਾ ਬਾਹਰ ਖੱਪ ਕੇ ਆਇਆ ਨਹੀਂ।
ਕਿੱਥੇ ਖੱਪ ਕੇ ਆਇਆ?
ਮੈਨੂੰ ਮਿਲਿਆ ਹੀ ਨਹੀਂ ਸ਼ੈਂਪੂ ਦੀਆਂ ਪੁੜੀਆਂ।
ਅੱਛਾ, ਖੱਪ ਕੇ ਆਇਆ।
ਹੂੰ।
ਲੈ, ਕੀ ਪਾ ਲਿਆ ਇਹਦੇ ਵਿੱਚ?
ਪੱਕਾ।
ਇਹ ਜਿਹੜੇ ਚੀਜ਼ਾਂ ਖਰਾਬ ਹੋਈਆਂ ਹੁਣ ਆਪਾਂ ਠੀਕ ਕਰਾਉਣੇ ਆ, ਕਾਫੀ ਦਿਨਾਂ ਦੀਆਂ ਹੋਈਆਂ ਪਈਆਂ ਜਿਹੜੀਆਂ। ਪੱਖਾ, ਵਾਸ਼ਿੰਗ ਮਸ਼ੀਨ, ਉਧਰੋਂ ਗੱਡੀ ਵੀ ਪੈਂਚਰ ਹੋਈ ਖੜੀ, ਉਹ ਵੀ ਹਜੇ ਪੈਂਚਰ ਨਹੀਂ ਲਵਾਇਆ।
ਹਾਂ, ਉਧਰੋਂ ਗੱਡੀ ਪੈਂਚਰ ਹੋਈ ਖੜੀ ਆ, ਹਜੇ ਉਹਦਾ ਪੈਂਚਰ ਲਵਾਉਣਾ ਮੈਨੂੰ ਲੱਗਦਾ ਉਹ ਵੀ ਨਹੀਂ ਟਾਈਮ ਲੱਗਦਾ ਪਿਆ।
ਟਾਈਮ ਨਹੀਂ ਲੱਗਾ ਪੈਂਚਰ ਲਵਾਉਣ।
ਕਿੰਨੇ ਘਰ ਦੇ ਕੰਮ ਖਰਾਬ ਹੋਏ ਪਏ ਆ, ਦੇਖ ਲਓ।
ਲਓ ਮੈਂ ਜਾਂਦਾ ਫਿਰ, ਠੀਕ ਹੈ।
ਠੀਕ ਹੈ।
ਚੰਗਾ ਚੰਗਾ, ਬਾਏ ਬਾਏ ਟਾਟਾ।
ਆ ਵਧੀਆ।
ਤੁਰ ਕੇ ਜਾਂਦਾ ਪੈਦਲ ਹੀ।
ਠੀਕ ਹੈ।
ਪੁਰਾਣਾ ਜ਼ਮਾਨਾ ਆ ਗਿਆ, ਹੁਣ ਮੈਂ ਪੈਦਲ ਜਾਊਂਗਾ ਅੱਜ, ਠੀਕ ਹੈ।
ਠੀਕ ਹੈ।
ਮੋਟਰਸਾਈਕਲ ਵੀ ਰੋਕਤਾ ਕਿਉਂਕਿ ਪੈਟਰੋਲ ਬਹੁਤ ਮਹਿੰਗਾ ਹੈ, ਸਾਈਕਲ ਵੀ ਨਹੀਂ ਚੱਲਦਾ ਬਈ ਆਪਣੇ ਤੋਂ।
ਹਾਂ ਹਾਂ, ਠੀਕ ਹੈ।
ਪੈਦਲ ਜਾਣਾ ਅੱਜ ਸ਼ਹਿਰ, ਪੈਦਲ ਹੀ ਆਊਂਗਾ ਪੈਦਲ ਹੀ।
ਝੋਲਾ ਪਾਇਆ ਵੈਸੇ ਵਧੀਆ ਲੱਗਦਾ।
ਹਾਂ, ਆਈ ਪੁਰਾਣੇ ਜ਼ਮਾਨੇ ਦਾ।
ਅੱਜ ਤੀਕਰ ਮੈਂ ਜੈਂਟਸ ਦੇ ਝੋਲਾ ਪਾਇਆ ਗਲ ਦੇ ਵਿੱਚ ਨਹੀਂ ਦੇਖਿਆ।
ਹਾਂ, ਦਿਖਾਓ, ਚੰਗੀ ਤਰ੍ਹਾਂ ਦਿਖਾਓ। ਬਸ ਪੈਦਲ ਹੀ ਜਾਣਾ ਤੇ ਪੈਦਲ ਹੀ ਆਉਣਾ ਬਸ, ਠੀਕ ਹੈ, ਬਾਏ।
ਬਾਏ।
ਬਾਏ ਨਾਲੇ।
ਚਲੋ ਬਈ,
ਪੁਰਾਣੇ ਜ਼ਮਾਨੇ ਦਾ ਸਟੂਡੈਂਟ।
ਚਲੋ ਬਈ, ਗਏ। ਗਾਇਸ, ਸੰਧੂ ਸਾਹਿਬ ਆ ਗਏ ਸੀ ਸ਼ਹਿਰ ਤੋਂ ਘਰੇ ਤੇ ਹੁਣ ਚਲੇ ਗਏ ਉਹ ਖੇਤ ਨੂੰ। ਤੇ ਜਿਹੜੀ ਆਪਣੀ ਮਸ਼ੀਨ ਦੀ ਸੀਗੀ ਮੋਟਰ, ਉਹਨੂੰ ਕੁਛ ਨਹੀਂ ਹੋਇਆ ਸੀ ਜਦੋਂ ਦਿਖਾਈ ਮਿਸਤਰੀ ਨੂੰ, ਉਹ ਕਹਿੰਦਾ ਵਧੀਆ ਚੱਲਦੀ ਹੈ। ਤੇ ਜਿਹੜਾ ਆਪਣਾ ਪੱਖਾ ਸੀ ਉਹ ਕਰਨਾ ਦੇ ਤਾਂ ਠੀਕ। ਤੇ ਇਹ ਸਪਰੇਆਂ ਵਾਲੀ ਦੁਕਾਨ ਤੇ ਸਪਰੇਆਂ ਲੈਣ ਚਲੇ ਗਏ ਤੇ ਉਸ ਤੋਂ ਬਾਅਦ ਇਹ ਆਉਂਦੇ ਹੋਏ ਭੁੱਲ ਗਏ ਕਿ ਮੈਂ ਜਿਹੜੀ ਹੈਗੀ ਮਸ਼ੀਨ ਦੀ ਮੋਟਰ ਲੈ ਕੇ ਜਾਣੀ, ਉਹ ਉੱਥੇ ਸ਼ਾਪ ਤੇ ਛੱਡਿਆ ਏ। ਤੇ ਚਲੋ ਕੋਈ ਨਹੀਂ, ਹੁਣ ਕੱਲ ਦਾ ਗੇੜਾ ਫਿਰ ਲੱਗੂਗਾ ਸ਼ਹਿਰ ਦਾ, ਕੱਲ ਨੂੰ ਜਾ ਕੇ ਫਿਰ ਫੜ ਕੇ ਲਿਆਉਣਗੇ, ਨਾਲੇ ਪੱਖਾ ਠੀਕ ਕਰ ਦੇਣਗੇ, ਉਹ ਫੜ ਕੇ ਲੈ ਕੇ ਆਉਣਗੇ। ਤੇ ਹੁਣ ਸਵੇਰੇ ਫੇਰ ਹੱਥਾਂ ਨਾਲ ਹੀ ਕੱਪੜੇ ਧੋਣੇ ਪੈਣਗੇ। ਹੱਥਾਂ ਨਾਲ ਕੱਪੜੇ ਧੋਣੇ ਬਹੁਤ ਮੁਸ਼ਕਲ ਆ, ਕਿਉਂਕਿ ਜਦੋਂ ਆਪਾਂ ਮਸ਼ੀਨ ਦੇ ਵਿੱਚ ਕੱਪੜੇ ਧੋਣ ਲੱਗ ਜਾਈਏ ਤੇ ਫਿਰ ਹੱਥਾਂ ਦੇ ਨਾਲ ਵੈਸੇ ਵੀ ਨਾ ਮਤਲਬ ਕਿ ਬੰਦੇ ਨੂੰ ਆਦਤ ਪੈ ਜਾਂਦੀ ਆ, ਜਿਹੜਾ ਕੋਈ ਮਸ਼ੀਨ 'ਚ ਕੱਪੜੇ ਧੋਂਦਾ ਤੇ ਹੱਥਾਂ ਨਾਲ ਧੋਣੇ ਉਹਨੂੰ ਬਹੁਤ ਔਖੇ ਲੱਗਦੇ ਆ। ਮਸ਼ੀਨ ਦਾ ਸੁੱਖ ਬਹੁਤ, ਆਪਾਂ ਕੱਪੜੇ ਪਾ ਕੇ ਕੋਈ ਵੀ ਕੰਮ ਕਰ ਸਕਦੇ ਆ, ਹਨਾ। ਤੇ ਵੈਸੇ ਆਪਣਾ ਟਾਈਮ ਖਰਾਬ ਬਹੁਤ ਹੁੰਦਾ ਜੇ ਆਪਾਂ ਹੱਥਾਂ ਨਾਲ ਕੱਪੜੇ ਧੋਈਏ ਤਾਂ। ਖਾ ਲਈ ਰੋਟੀ ਤੁਸੀਂ?
ਹਾਂ, ਤੁਸੀਂ ਖਾ ਲਈ?
ਹਾਂ, ਅਸੀਂ ਵੀ ਖਾ ਲਈ, ਮੈਂ ਤੇ ਅਰਮਾਨ ਨੇ ਖਾ ਲਈ ਰੋਟੀ।
ਤੇ ਚਲੋ ਫਿਰ ਆਪਾਂ ਹੁਣ ਸੈਰ ਕਰਨ ਵੀ ਜਾਣਾ।
ਹੋਰ ਟਾਈਮ ਬਹੁਤ ਹੋਇਆ ਪਿਆ।
ਹਾਂ, ਕਾਫੀ ਟਾਈਮ ਹੋ ਗਿਆ। ਤੇ ਜੇ ਸੈਰ ਕਰਕੇ ਤੇ ਫਿਰ ਉਸ ਤੋਂ ਬਾਅਦ ਸਵੇਰ ਅਰਮਾਨ ਨੇ ਸਕੂਲ ਵੀ ਜਾਣਾ ਹੋਊਗਾ, ਹਨਾ?
ਨਹੀਂ, ਹੁਣ ਤਾਂ ਉਹਨਾਂ ਨੂੰ ਛੁੱਟੀਆਂ ਹੋ ਗਈਆਂ, ਆਨਲਾਈਨ ਕਲਾਸਾਂ ਲੱਗਿਆ ਕਰਨਗੀਆਂ ਹੁਣ।
ਅੱਛਾ, ਛੁੱਟੀਆਂ ਹੋ ਗਈਆਂ, ਠੀਕ ਹੈ। ਚਲੋ ਫਿਰ ਆਪਾਂ ਚੱਲਦੇ ਹਾਂ ਸੈਰ ਕਰਨ, ਤੇ ਤੁਸੀਂ ਵਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਸਾਰਿਆਂ ਨੇ ਕਰਨਾ ਤੇ ਲਾਈਕ ਕਮੈਂਟ ਵੀ ਜ਼ਰੂਰ ਕਰਿਆ ਕਰੋ ਵੀ ਸਾਡਾ ਜਿਹੜਾ ਦਿਨ ਭਰ ਦਾ ਸਾਰਾ ਟਾਈਮ ਦਾ ਬਣਾਇਆ ਵਲੌਗ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ, ਇੰਟਰਸਟਿੰਗ ਲੱਗਾ ਜਾਂ ਜ਼ਰੂਰ ਕਮੈਂਟ ਕਰਕੇ ਦੱਸਣਾ। Good night.